ਸ਼ੁਭਕਰਨ ਦੇ ਕਿਸ ਤਰ੍ਹਾਂ ਉਸ ਨੂੰ ਆਪਣੇ ਸ਼ਬਦਾਂ ਦੇ ਵਿੱਚ ਸ਼ਰਧਾਂਜਲੀ ਭੇਟ ਕਰੋਗੇ?
ਦੇਖੋ, ਇਹ ਬਹੁਤ ਦੁਖਦਾਈ ਸਮਾਂ ਹੈ। ਇਹ ਜ਼ਮੀਰਾਂ ਵਾਲਿਆਂ ਦੀ ਸ਼ਹਾਦਤ ਹੈ ਔਰ ਕੇਂਦਰ ਕਦੇ ਵੀ ਕਿਸਾਨਾਂ ਪ੍ਰਤੀ ਸੁਹਿਰਦ ਨਹੀਂ ਰਹੀ। ਠੀਕ ਹੈ, ਨੌਜਵਾਨ ਦਾ ਘਾਟਾ ਨਾ ਪੂਰਾ ਹੋਣ ਵਾਲਾ, ਜਿੱਥੇ ਪਰਿਵਾਰ ਨੂੰ ਹੈ ਉੱਥੇ ਜਿੰਨੇ ਜਿੰਨੇ ਉਹਨਾਂ ਦੇ ਨਾਲ ਸੰਬੰਧ ਸੀਗੇ, ਨਾ ਪੂਰਾ ਹੋਣ ਵਾਲਾ ਘਾਟਾ। ਅਜਿਹੇ ਜਿਹੜੇ ਮਤਲਬ ਪ੍ਰਣਾਏ ਹੋਏ ਹੁੰਦੇ ਆ ਕਿੱਤੇ ਨੂੰ, ਘੋਲਾਂ ਨੂੰ, ਅਜਿਹੇ ਨੌਜਵਾਨਾਂ ਦਾ ਜਾਣਾ ਬੜਾ ਦੁਖਦਾਈ ਹੈ। ਸੋ ਅਸੀਂ ਸਰਕਾਰ ਤੋਂ ਪੂਰੀ ਦ੍ਰਿੜਤਾ ਦੇ ਨਾਲ ਇਹਨਾਂ ਦੀ ਸ਼ਹਾਦਤ ਦਾ ਜਿਹੜਾ ਉਹ ਇਨਸਾਫ ਲਵਾਂਗੇ ਤੇ ਇਸ ਵੇਲੇ ਅਸੀਂ ਇਕਮੁੱਠਤਾ ਦੇ ਨਾਲ ਪਰਿਵਾਰ ਦੇ ਇਸ ਦੁੱਖ ਦੇ ਵਿੱਚ ਸ਼ਾਮਲ ਹਾਂ, ਕਿਉਂਕਿ ਸਾਡਾ ਕਿਸਾਨ ਸੀ। ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪਰਿਵਾਰ ਨੂੰ ਪੂਰਾ ਬਣਦਾ ਇਨਸਾਫ ਜਿਹੜਾ ਉਹ ਲੈ ਕੇ ਦੇਈਏ।
ਕੋਈ ਵੀ ਅੰਦੋਲਨ ਚੱਲ ਰਿਹਾ ਹੋਵੇ, ਉਸ ਵਕਤ ਕੋਈ ਉਸ 'ਚ ਕੋਈ ਅਜਿਹੇ ਪਲ ਆ ਜਾਂਦੇ ਆ ਕਿ ਉਹ ਅੰਦੋਲਨ ਨੂੰ ਨਵੀਂ ਦਿਸ਼ਾ ਦੇ ਦਿੰਦਾ। ਸ਼ੁਭਕਰਨ ਦੀ ਮੌਤ, ਸ਼ਹੀਦੀ, ਕੁਰਬਾਨੀ ਇਸ ਅੰਦੋਲਨ ਨੂੰ ਕਿਵੇਂ ਨਵੀਂ ਦਿਸ਼ਾ ਦੇ ਰਹੀ ਹੈਗੀ ਹੈ?
ਦੇਖੋ, ਕੁਦਰਤੀ ਗੱਲ ਹੈ ਜੀ, ਜਿਵੇਂ ਜਿਵੇਂ ਕਿਸੇ ਵੀ ਤੁਸੀਂ ਮੂਵਮੈਂਟ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋ ਨਾ, ਤਾਂ ਰੋਹ ਹੋਰ ਜਾਗਦਾ। ਪਹਿਲਾਂ ਹੀ ਜੋ ਕੇਂਦਰ ਸਰਕਾਰ ਨੇ ਵਿਸ਼ਵਾਸਘਾਤ ਕੀਤਾ ਸਾਡੀਆਂ ਗੱਲਾਂ ਨਾ ਮੰਨ ਕੇ, ਉਹਦੇ ਤੋਂ ਹੀ ਕਿਸਾਨ ਜਿਹੜੇ ਆ ਉਹ ਬੜੇ ਵੱਡੇ ਰੋਹ ਦੇ ਵਿੱਚ ਨੇ, ਨੌਜਵਾਨ ਬੜੇ ਵੱਡੇ ਰੋਹ 'ਚ ਨੇ। ਔਰ ਇਹ ਜੋ ਇੱਕ ਬੇਗਾਨੇ ਮੁਲਕ ਦੇ ਨਾਗਰਿਕਾਂ ਵਾਲਾ, ਮੈਂ ਕਹਿੰਦਾ ਵੀ ਉਹ ਬੇਗਾਨੇ ਨਾਗਰਿਕ ਵੀ ਨਹੀਂ ਕਰਦੇ ਆ। ਪਾਕਿਸਤਾਨ ਦੇ ਜਦੋਂ ਉਹ ਸਟ੍ਰਾਈਕ, ਸਰਜੀਕਲ ਸਟ੍ਰਾਈਕ ਹੋਈ ਸੀ, ਤਾਂ ਸਾਡਾ ਇੱਕ ਪਾਇਲਟ ਉੱਧਰ ਰਹਿ ਗਿਆ ਸੀ, ਤਾਂ ਪਾਕਿਸਤਾਨ ਵਾਲਿਆਂ ਨੇ ਵੀ ਉਹਨੂੰ ਚਪੇੜ ਤੱਕ ਨਹੀਂ ਸੀ ਲਾਈ। ਤੇ ਹੁਣ ਮਤਲਬ ਇਹ ਆਪਣੇ ਹੀ ਨਾਗਰਿਕਾਂ ਦੇ ਉੱਤੇ ਅਸੀਂ ਜਿਹੜੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਵਾਸਤੇ ਜਾ ਰਹੇ ਹਾਂ, ਕਰੂਰਤਾ ਭਰਿਆ ਵਤੀਰਾ ਅਪਣਾ ਕੇ ਤੇ ਨੌਜਵਾਨਾਂ ਨੂੰ ਜ਼ਖਮੀ ਕਰਨਾ, ਸ਼ਹੀਦ ਕਰਨਾ, ਇਹ ਤੋਂ ਬਾਅਦ ਤਾਂ ਨੌਜਵਾਨ ਬੜੇ ਵੱਡੇ ਜਿਹੜੇ ਆ ਉਹ ਰੋਹ ਦੇ ਵਿੱਚ ਨੇ। ਨੈਚੁਰਲੀ ਜਿਹੜਾ ਹੈਗਾ ਜੀ ਉਹ ਸੰਘਰਸ਼ ਤੇਜ਼ ਹੈ, ਤਿੱਖਾ ਰੋਹ ਕੇਂਦਰ ਦੇ ਪ੍ਰਤੀ, ਤੇ ਸੋ ਇਹਨੂੰ ਅੰਜਾਮ ਤੱਕ ਲੈ ਕੇ ਜਾਣਗੇ।
ਠੀਕ ਹੈ, ਠੀਕ ਹੈ। ਤਾਂ ਕਿਸਾਨ ਆਗੂ ਨਾਲ ਸ਼ਮੀਲਾ ਲਗਾਤਾਰ ਗੱਲਬਾਤ ਕਰ ਰਹੇ ਹਾਂ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੱਥੇ ਕਿਸਾਨ ਵੀ ਪਹੁੰਚੇ ਹੋਏ ਆ ਤੇ ਹੋਰ ਵੀ ਲਗਾਤਾਰ ਜਿਵੇਂ ਆਪਾਂ ਕੀ ਕਿ ਨਾਲ ਨਾਲ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ, ਹੋਰ ਵੀ ਕਿਸਾਨ ਆਗੂ ਲਗਾਤਾਰ, ਕਿਉਂਕਿ ਉਸ ਇਸ ਵਕਤ ਇਸ ਮੁਸੀਬਤ ਦੀ ਘੜੀ ਜੋ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਉਸ ਵਕਤ ਕਿਸਾਨ ਆਗੂ ਆ ਪਰਿਵਾਰ ਦਾ ਸਹਾਰਾ ਬਣਿਆ। ਉਹ ਕਿਸਾਨ ਆਗੂਆਂ ਨੇ ਇਹ ਜਿਹੜੀ ਲੜਾਈ ਲੜੀ ਹੈ, ਉਸ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਣ ਵਾਸਤੇ, ਚਾਹੇ ਉਹ ਸਰਕਾਰ ਦੇ ਪ੍ਰਤੀ ਹੋਵੇ, ਸਰਕਾਰ ਤੋਂ ਮੁਆਵਜ਼ਾ ਦਿਵਾਉਣਾ ਹੋਵੇ, ਸਰਕਾਰ ਤੋਂ ਨੌਕਰੀ ਦਿਵਾਉਣੀ ਹੋਵੇ, ਉਸ ਤੋਂ ਬਾਅਦ ਐਫ ਆਈ ਆਰ ਦਰਜ ਕਰਵਾਉਣੀ ਹੋਵੇ, ਇਹ ਕਿਸਾਨ ਆਗੂ ਲੰਬਾ ਸਮਾਂ ਪਰਿਵਾਰ ਨੂੰ ਪਹਿਲਾਂ ਖਨੌਰੀ ਬਾਰਡਰ ਤੇ ਲੈ ਕੇ ਆਉਂਦੇ, ਪਰਿਵਾਰ ਨੂੰ ਹੌਸਲਾ ਦਿੰਦੇ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਹੈਗੇ ਹਾਂ। ਤਾਂ ਇਹੀ ਕਾਰਨ ਹੈਗੇ ਕਿ ਅੱਜ ਜਿਹੜੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੱਥੇ ਲੋਕ ਜੁੜੇ ਹੈਗੇ ਆ, ਕਿਉਂਕਿ ਉਹ ਕਿਸਾਨੀ ਦੇ ਨਾਲ ਜੁੜਿਆ ਹੋਇਆ ਸੀਗਾ।